ਗੁਰੂ ਮੇਰੇ ਰਵਿਦਾਸ ਜੀ, ਮੈਂ ਉਹਨਾਂ ਦੀ ਦਾਸੀ। ਮੈਂ ਉਹਨਾਂ ਦੀ ਦਾਸੀ। ਉਹ ਮੇਰੇ ਕ੍ਰਿਸ਼ਨ ਮੁਰਾਰੀ ਨੇ, ਕਾਂਸੀ ਸ਼ਹਿਰ ਦੇ ਵਾਸੀ।
ਬਾਕੀ ਸਮੂਹ ਸੰਗਤ ਜੀ, ਜਿਸ ਤਰ੍ਹਾਂ ਪਿੰਡ
ਆਊਗਾ ਜਵਾਬ ਚਿੱਠੀ।
ਹੈਲੋ ਹੈਲੋ ਹੈਲੋ, ਸਾਧ ਸੰਗਤ ਜੀ, ਕਮੇਟੀ ਨੇ ਇੱਕ ਵਾਅਦਾ ਪਾਸ ਕੀਤਾ ਹੁਣ ਬੈਠ ਕੇ, ਸਾਨੂੰ ਹਰੇਕ ਸਾਲ ਸਿੰਗਰ ਲਿਆਉਣਾ ਪੈਂਦਾ ਤੇ ਅਸੀਂ ਇਹਨਾਂ ਨੂੰ ਬੂਟਾ ਖਾਨ ਮੁਹੰਮਦ ਨੂੰ ਪੱਕਾ ਕਰ ਦਿੱਤਾ। ਅੱਗੇ ਜਿੱਦਾਂ ਜਿੱਦਾਂ ਵੀ ਇਹਦੀ ਉਹ ਚੀਜ਼ ਵਧੂਗੀ, ਅਸੀਂ ਉਹ ਵਧਾਵਾਂਗੇ, ਜਿੱਦਾਂ ਵੀ ਆਊਗਾ, ਠੀਕ ਹੈ।
ਜ਼ੋਰਦਾਰ ਤਾੜੀਆਂ।
ਅੱਜ ਅਸੀਂ ਪਗੜੀ ਬੰਨ੍ਹਤੀ ਇਹਦੇ ਗਿਆਰਾਂ ਸੌ ਰੁਪਏ ਦੇ ਦਿੱਤਾ ਤੇ ਬਾਕੀ ਜਿਹੜੀ ਇਹਦਾ ਮਿਹਨਤਨਾਮਾ ਉਹ ਤਾਂ ਦੇਣਾ ਹੀ ਦੇਣਾ ਸੀ, ਉਹ ਜਿਹੜਾ ਅੱਜ ਦਾ ਹੈਗਾ, ਤੇ ਅਸੀਂ ਪੱਕਾ ਕਰਤਾ। ਬਾਕੀ ਸਾਡੀ ਸਲਾਹ ਕੀ ਹੈ ਸਾਧ ਸੰਗਤ ਜੀ, ਆਪ ਸਹਿਮਤ ਹੋ ਸਾਡੇ ਨਾਲ? ਹੱਥ ਖੜੇ ਕਰਕੇ ਬੋਲੋ, ਸਹਿਮਤ ਹੋ?
ਜੇ ਬੋਲੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਬੋਲੇ ਰਵਿਦਾਸ ਮਹਾਰਾਜ ਕੀ ਜੈ। ਬਹੁਤ ਬਹੁਤ ਸ਼ੁਕਰੀਆ, ਕਿਉਂਕਿ ਇਹ ਵਡਿਆਈ ਹੈ ਸਤਿਗੁਰਾਂ ਦੀ, ਇਹ ਵਡਿਆਈ ਹੈ ਪ੍ਰਬੰਧਕ ਕਮੇਟੀ ਦੀ, ਇਹ ਵਡਿਆਈ ਹੈ, ਕਿਉਂਕਿ ਮੈਂ ਸੰਗਤ ਨਾਲ ਵਾਅਦਾ ਕਰਦਾ ਕਿ ਜਿੰਨਾ ਚਿਰ ਮੇਰੇ ਸਾਹ ਵਿੱਚ ਸਾਹ ਹੈ, ਮੈਂ ਤੁਹਾਡੀ ਸੇਵਾ ਕਰੀ ਜਾਣੀ ਹੈ। ਬਤੌਰ ਕਲਾਕਾਰ ਨਹੀਂ, ਸੇਵਾਦਾਰ ਬਣ ਕੇ। ਸੋ ਠੀਕ ਹੈ ਜੀ, ਕੋਈ ਗੱਲ ਨਹੀਂ। ਧੰਨ ਨਰ।
ਅਰੇ ਕਪੂਰਾ ਸਿੰਘ ਜੀ।
Hello hello hello.
ਸੋਚ ਮਹਾਰਾਜ ਕੀ ਜੈ। ਰਾਹੁਲ ਜੀ,
ਜ਼ੋਰਦਾਰ ਤਾੜੀਆਂ।
ਮਿਹਰਬਾਨੀ।
ਇਹ ਕੇਵਲ ਸਿੰਘ ਦੀ ਵਾਈਫ ਮੀਨਾ ਜਿਹੜੀ ਇਹ ਇਹ ਸ਼ੈੱਡ ਬਣਾਈ ਆ, ਬਾਕੀ ਉਹ ਕਮਰੇ ਦੀ ਤਿਆਰੀ ਨਹੀਂ ਕੀਤੀ ਆ। ਬਾਕੀ ਦੂਸਰੀ ਖੁਸ਼ੀ ਦੀ ਗੱਲ, ਇਹਨਾਂ ਦੀ ਲੜਕੀ ਇੰਗਲੈਂਡ ਚਲ ਗਈ ਆ, ਇੰਗਲੈਂਡ ਚਲ ਗਈ ਆ।
ਜ਼ੋਰਦਾਰ ਤਾੜੀਆਂ ਬਾਬਾ ਜੀ ਦੇ ਨਾਂ ਤੇ।
ਬਹੁਤ ਸੱਚੇ ਦਰਬਾਰ ਦੀ ਜੈ।
ਮਨ ਆਪਣੇ ਵਿੱਚ ਧਿਆਨ ਸਤਿਗੁਰ ਰਵਿਦਾਸ ਦਾ ਧਰ ਕੇ।
ਐ ਮੇਰੇ ਸਤਿਗੁਰਾ, ਮੈਨੂੰ ਕੋਠੀਆਂ, ਕਾਰਾਂ, ਬੰਗਲੇ ਦੇ ਦੇ। ਮੇਰਾ ਪੁੱਤ ਇੰਗਲੈਂਡ ਚਲੇ ਜਾਵੇ, ਮੇਰਾ ਪੁੱਤ ਕੈਨੇਡਾ ਚਲੇ ਜਾਵੇ। ਭੈਣ ਜੀ, ਗੱਲਾਂ ਕਰ ਰਹੀਆਂ, ਚੁੱਪ ਕਰਕੇ ਕਰਨੀਆਂ ਪਲੀਜ਼। ਮੈਂ ਸਾਰੀਆਂ ਭੈਣਾਂ ਨੂੰ ਮੈਂ ਗੱਲ ਕਰਦਾ, ਬੇਨਤੀ। Thank you, ਬਹੁਤ ਸਰਦਾਰ ਮੇਰੇ ਵੀਰ ਵੱਲੋਂ। ਉਹ ਮੇਰੇ ਮਨ ਦੀ ਮੈਲੀ ਚਾਦਰ ਨੂੰ ਗੁਰੂ ਜੀ ਰਾਮ ਨਾਮ ਚ ਰੰਗ ਦੇ। ਉਹਦੇ ਜਰਾ ਮਨ ਮੰਦਰ ਤਨ ਫੇਸ ਅੰਦਰ ਘਟ ਘਟ ਤੀਰਥ ਨਾਮ ਹੈ। ਅੰਮ੍ਰਿਤ ਵੇਲੇ ਉੱਠ ਕੇ ਪਤਾ ਕੀ ਕਹਿੰਦੇ ਆਪਾਂ? ਐ ਸਤਿਗੁਰਾ, ਪਹਿਲਾਂ ਬੱਚਿਆਂ ਨੂੰ ਬਹਾ ਲਓ ਯਾਰ। ਮੇਰੀ ਭੈਣਾਂ ਕਹਿ ਬਹਾ ਲਓ। ਪੁੱਤ ਬਹਿ ਜਾ। ਸਾਰੀ ਉਮਰ ਮੈਂ ਏਦਾਂ ਖੜਾ ਹੋਇਆ ਸੀ ਪਕਾਉਣ ਵਾਲੇ ਦੇ ਮੋਹਰੇ, ਤਾਂ ਸਾਰੀ ਉਮਰ ਏਦਾਂ ਹੀ ਖੜਾ ਹੋਣਾ। ਤਾੜੀ ਮਾਰੋ ਮੁੰਡੇ ਨਾਲ ਦੇ। ਹਾਂ, ਪੈਸੇ ਬੇਸ਼ੱਕ ਦੇ ਜਾ ਕਰੋ।
ਆ ਪਿੱਛੇ ਆਵਾਜ਼ ਆਉਂਦੀ ਮੇਰੇ ਭੈਣ, ਇਹ ਹੱਥ ਬਾਹਰ ਖੜੇ ਕਰਕੇ ਜੇ ਆਵਾਜ਼ ਆਉਂਦੀ ਹੈ ਹਜੇ ਤੱਕ, ਜੇ ਨਹੀਂ ਆਵਾਜ਼ ਆਉਂਦੀ,
ਤੇਰੇ ਗੁਣ,
ਉਹ ਤੇਰਾ ਨਾਮ ਤੇ ਆਉਂਦੇ ਆ ਜੀ, ਤੇਰੇ ਗੁਣ ਗਾਉਂਦੇ ਆ।
ਉਹ ਤੇਰਾ ਨਾਮ ਤੇ ਆਉਂਦੇ ਆ ਜੀ, ਤੇਰੇ ਗੁਣ ਗਾਉਂਦੇ ਆ।
ਨਾਮ ਤੇ ਆਉਂਦੇ ਆ ਜੀ, ਤੇਰੇ ਗੁਣ ਗਾਉਂਦੇ ਆ।
ਜਿੰਨੀ ਸ਼ਰਧਾ ਨਾਲ ਤੁਸੀਂ ਆਪਣੇ ਵੱਡੇ ਵਡੇਰਿਆਂ ਨੂੰ, ਗੁਰੂ ਰਵਿਦਾਸ ਮਹਾਰਾਜ ਜੀ ਨੂੰ, ਤਕੜਾ ਪਰਿਵਾਰ, ਇਹ ਜੋ ਚੁਖਿਆਰੇ ਜੋ ਉਹਨਾਂ ਦਾ ਪਾਵਨ ਸਥਾਨ ਬਣਿਆ, ਸਾਲਾਨਾ ਸਮਾਗਮ ਤੇ ਹਾਜ਼ਰੀ ਭਰਦੇ ਹੋ। ਵੱਡੇ ਵਡੇਰੇ ਆਪ ਦੀ ਜੋ ਵੀ ਇੱਛਾਵਾਂ ਨੇ ਪੂਰੀਆਂ ਕਰਨ। ਸਾਰੀ ਸੰਗਤ ਨੂੰ ਵਧਾਈ ਦਿੰਦਾ। ਇਸੇ ਤਰ੍ਹਾਂ ਹਰ ਸਾਲ ਚੜ੍ਹਦੀ ਕਲਾ ਵਿੱਚ ਇਹ ਪ੍ਰੋਗਰਾਮ ਮਨਾਇਆ ਜਾਵੇ। ਵੱਡੇ ਵਡੇਰਿਆਂ ਨੂੰ ਆਪਣੇ ਗੁਰੂ ਮਹਾਰਾਜ ਜੀ ਦੇ ਵਿੱਚ ਕੀਤੀ ਗਈ ਕੀਤੀ ਗਈ ਅਰਦਾਸ ਪ੍ਰਵਾਨ ਕਰਦੇ ਨੇ। ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਹਰ ਸਾਲ ਇਸੇ ਤਰ੍ਹਾਂ ਚੜ੍ਹਦੀ ਕਲਾ ਨਾਲ ਪ੍ਰੋਗਰਾਮ ਮਨਾਇਆ ਜਾਵੇ।
ਗੁਰੂ ਨਾਨਕ ਨਾਮ ਸੁਖ ਜੀ ਪੈ ਖਾਈ ਭਲਾ ਦਾ ਭਲਾ ਪੰਜਵਾਂ ਸ਼ਕਤੀ ਵਾਲਾ ਨਾ ਲੱਗੇ ਪਾਰ ਫਰਮਾਈ ਤੇ ਮਾਰੇ ਰਾਮ ਪਰ ਦੁੱਖ ਲੱਗੇ ਨਾ ਭਾਈ। ਸਤਿਗੁਰ ਪੂਰਾ ਭੇਟਿਆ ਜਨੇ ਪੰਥ ਬੜਾਈ ਰਾਮ ਨਾਮ ਬੋਕ ਦੀ ਬਲ ਲਾਈ ਰੱਬ ਦਾ ਸਭ ਜਾਣਾ ਕਹੋ ਨਾਨਕ ਲਹੂ ਰੋਲੇ ਸਾਈ। ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੀ ਬਾਤ ਮਤ ਦਾ ਕਰਮ ਦਾ ਸਹੀ ਦਾ ਗਰੀਬ ਦਾ ਨਿੰਮੇ ਦਾ ਰਾਮਾਨੰਦ ਦਸਾਂ ਪਾਤਸ਼ਾਹ ਦੀ ਅੱਗ ਦੇ ਦਾ ਧਰਤੀ ਦੇ ਦਾ ਪਾਣੀ ਦੇ ਦਾ ਹਵਾ ਦੇ ਦਾ ਰਾਹੂ ਕੇਤੂ ਮੰਗਲ ਸ਼ਨੀ ਪੰਜ ਤੱਤ ਪੰਜ ਵੀ ਨੌ ਮੈਂ ਤੇਤੀ ਗੁੜ ਦੇਵੀ ਚੁਰਾਸੀ ਲੱਖ ਬਾਬਾ ਬਾਲ ਗੰਗਾ ਪੁੱਤਰ ਹਰੀ ਪਾਣਾ ਹਰੀ ਕਿ ਮੇਰੇ ਬੜੇ ਬੜੇ ਹਰੀ ਪਿਤਰੋ ਹਾਜ਼ਰ ਹੋਵੋ। ਸਾਰਾ ਪਰਿਵਾਰ ਦੂਰੋਂ ਦੂਰੋਂ ਤੋਂ ਕੋਈ ਵਾਰਸ਼ਿਕ ਮੇਲਾ ਮਨਾਣੇ ਕੇ ਲਈ ਤੁਹਾਡੀ ਯਾਦ ਦੇ ਵਿੱਚ ਪਿੰਡ ਚੁਖਿਆਰਾਂ ਵਿੱਚ ਇਕੱਠਾ ਹੋਇਆ। ਹੇ ਅਕਾਲ ਪੁਰਖ, ਹੇ ਜਠੇਰੇ ਬੜੇ, ਇਹਦੀ ਆਸਾਂ ਮੁਰਾਦਾਂ ਪੂਰੀਆਂ ਕਰੋ, ਦੁੱਖਾਂ ਪਾਉ ਦਾ ਨਾਸ਼ ਕਰੋ, ਸੱਤਿਆ ਸੰਤੋਖ ਸੱਤਿਆ ਸੰਤੋਖ ਰੱਖੋ, ਚੜ੍ਹਦੀ ਕਲਾ ਵਿੱਚ ਰੱਖੋ। ਬੱਚਿਆਂ ਨੂੰ ਕੰਮ ਕਾਰ ਦਿਓ। ਜਿਹੜੇ ਬੱਚੇ ਪੜ੍ਹ ਲਿਖ ਕੇ ਬੇਕਾਰ ਆ ਉਹਨਾਂ ਨੂੰ ਕੰਮ ਤੇ ਲਾਓ। ਜਿਹੜੇ ਬੱਚੇ ਨਹੀਂ ਪੜ੍ਹਦੇ ਉਹਨਾਂ ਨੂੰ ਪੜ੍ਹਾਈ ਵਿੱਚ ਲੇਖ ਲਾਓ। ਜਿਹਨੇ ਕੋਈ ਬਿਜ਼ਨਸ ਕੀਤਾ ਬਿਜ਼ਨਸ ਕਰੇ। ਹੇ ਅਕਾਲ ਪੁਰਖ, ਹੇ ਜਿਹੜੇ ਬੜੇ ਬੜੇ ਜਠੇਰੇ, ਜਿਹੜੀਆਂ ਬੱਚੀਆਂ ਸਾਡੇ ਘਰਾਂ ਵਿੱਚ ਆਈਆਂ ਆ, ਧੀਆਂ ਬੇਟੀਆਂ, ਉਹ ਸੁੱਖ ਸ਼ਾਂਤੀ ਰਹਿਣ, ਉਹਨਾਂ ਨੂੰ ਵੀ ਸੁੱਖ ਸ਼ਾਂਤੀ ਵਰਤੋ, ਪਰਿਵਾਰ ਵਾਧਾ ਕਰੇ, ਪਰਿਵਾਰ ਸੱਚਾ ਸੰਤੋਖ ਰੱਖੇ। ਜਿਹੜੀਆਂ ਬੇਟੀਆਂ ਸਾਡੇ ਸਾਡੇ ਘਰਾਂ ਤੋਂ ਦੂਸਰੇ ਘਰਾਂ ਵਿੱਚ ਚਲੇ ਗਈਆਂ ਉਹ ਵੀ ਸੁਖੀ ਰਹਿਣ, ਤੰਦਰੁਸਤੀ ਰਹਿਣ। ਅਸੀਂ ਸਾਰਿਆਂ ਦਾ ਭਲਾ ਮੰਗਦੇ ਹਾਂ। ਹੇ ਬੜੇ ਵਡੇਰੇ, ਸਾਰੇ ਪਰਿਵਾਰਾਂ ਦਾ ਭਲਾ ਮੰਗਦੇ ਹਾਂ। ਸਾਰੇ ਪਿੰਡ, ਸਾਰਾ ਪਰਿਵਾਰ ਤਿਲ ਫੁੱਲ ਲੈ ਕੇ ਪਿੰਡ ਚੁਖਿਆਰਾਂ ਦੀ ਹੱਦ ਵਿੱਚ ਹਾਜ਼ਰ ਹੋਇਆ। ਇੱਥੇ ਮੰਦਰ ਬਣਾਇਆ ਤੁਹਾਡੇ ਹੁਕਮ ਅਨੁਸਾਰ। ਇਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨੀਆਂ।
ਜੋ ਸੋਚ ਕਰ ਆਏ ਆ, ਉਹ ਉਮੀਦਾਂ ਪੂਰੀਆਂ ਕਰ ਰਹੀਆਂ। ਅਗਲੇ ਸਾਲ ਨੂੰ ਹਰੇਕ ਆਦਮੀ ਹਰੇਕ ਸਾਲ ਆਸ ਲੈ ਕੇ ਆਉਂਦਾ ਹੈ ਤੇ ਉਮੀਦ ਨਾਲ ਜੀਂਦਾ ਹੈ। ਇਹ ਜਠੇਰੇ ਬੜੇ ਪਿੱਤਰੋ, ਸਹਾਈ ਹੋਵੋ, ਆਪਣੇ ਆਪਣੇ ਪਰਿਵਾਰਾਂ ਵਿੱਚ ਆਪਣੇ ਆਪਣੇ ਜੀਵਾਂ ਨੂੰ ਸੁੱਖ ਸ਼ਾਂਤੀ ਦਿਓ। ਕੋਈ ਉਹਨਾਂ ਦੇ ਤੁਹਾਡੇ ਰਹਿਣ ਵਿੱਚ ਕੋਈ ਗਲਤੀ ਹੋ ਗਈ ਹੈ, ਤੁਹਾਡਾ ਕੋਈ ਹੁਕਮ ਨਹੀਂ ਮੰਨਿਆ ਹੈ ਜਾਂ ਤੁਹਾਡੇ ਮੋਹਰੇ ਕੁਛ ਐਸੀ ਗੱਲ ਹੋ ਗਿਆ, ਉਹਨੂੰ ਮਾਫ ਕਰੋ, ਮਾਫ ਕਰੋ, ਮਾਫ ਕਰੋ, ਮਾਫ ਕਰੋ। ਦੁੱਧ ਪੁੱਤ ਦੀਆਂ ਝੋਲੀਆਂ ਭਰ ਦਿਓ, ਦੁੱਧ ਪੁੱਤ ਮਾਇਆ ਦਾ ਬਲ ਬਖਸ਼ੋ, ਕੰਮ ਕਰ ਦਿਓ, ਤੰਦਰੁਸਤੀ ਬਖਸ਼ੋ, ਬੜੀ ਬੜੀ ਉਮਰ ਬਖਸ਼ੋ। ਇਹ ਜਠੇਰੇ ਬੜੇ ਬਡੇਰਿਓ, ਉਹ ਕੁਛ ਸਾਡੇ ਪੁੱਤਰ ਬੇਟੀਆਂ ਦੇਸ਼ ਵਿਦੇਸ਼ ਵਿੱਚ ਪੜ੍ਹਨ ਗਈਆਂ ਹੈ, ਕੋਈ ਪੈਸੇ ਮਤਲਬ ਨੌਕਰੀ ਕਰਨ ਗਈਆਂ ਹੈ, ਕੋਈ ਐਸੇ ਹਾਦਸੇ ਨਾ ਹੋਣ ਤੋਂ ਬਚਾਓ। ਗੁਰੂ ਨਾਨਕ ਨਾਮ ਸੁਖ ਪਾਈ ਖਾਈ ਭਲਾ ਦਾ ਭਲਾ ਪੰਜ ਮਾ ਸ਼ਕਤੀ ਵਾਲਾ ਨਾ ਲੱਗੇ ਪਾਰ ਕਮਾਈ ਤੇ ਮਾਰੇ ਰਾਮ ਪਰ ਦੁੱਖ ਲੱਗੇ ਨਾ ਭਾਈ। ਸਤਿਗੁਰ ਪੂਰਾ ਭੇਟਿਆ ਜਨੇ ਪੰਥ ਬੜਾਈ, ਰਾਮ ਨਾਮ ਔਖਦ ਲਈ ਬਲੋ ਲਾਈ, ਰੱਬ ਦਾ ਸਭ ਜਾਣਾ ਕਹੋ ਨਾਨਕ ਲਹੂ ਹੋਵੇ ਸਾਈ। ਧੰਨ ਧੰਨ ਗੁਰੂ ਰਾਮਦੇਵ ਪਾਤਸ਼ਾਹ ਜੀ ਦਾ ਮਤ ਦਾ ਸਰਮ ਦਾ ਸਹੀ ਦਾ ਗਰੀਬ ਦਾ ਨਿੰਮੇ ਦਾ ਰਾਮਾਨੰਦ ਦਸਾਂ ਪਾਤਸ਼ਾਹ ਦੀ। ਅੱਗ ਦੇਵ ਦਾ, ਧਰਤੀ ਦੇਵ ਦਾ, ਪਾਣੀ ਦੇਵ ਦਾ, ਹਵਾ ਦਾ, ਰਾਹੂ ਕੇਤੂ ਮੰਗਲ ਸ਼ਨੀ ਪੰਜ ਤੱਤ ਪੰਜ ਪੀਰ ਨੌ ਗ੍ਰਹਿ ਤੇਤੀ ਕਰੋੜ ਦੇਵੀ ਚੁਰਾਸੀ ਲੱਖ ਜੂਨਾਂ ਬਾਬਾ ਬਾਲ ਗੰਗਾ ਪੁੱਤਰ ਹਰੀ ਪੌਣਾ ਹਰੀ ਜਠੇਰੇ ਬੜੇ ਬੜੇ ਹਰੀ ਪਿੱਤਰੋ ਹਾਜ਼ਰ ਹੋਵੋ। ਸਾਰਾ ਪਰਿਵਾਰ ਦੂਰੋਂ ਦੂਰੋਂ ਤੋਂ ਇਸ ਵਾਰਸ਼ਿਕ ਮੇਲਾ ਮਨਾਣੇ ਕੇ ਲਈ ਤੁਹਾਡੀ ਯਾਦ ਦੇ ਵਿੱਚ ਪਿੰਡ ਚੁਖਿਆਰਾਂ ਵਿੱਚ ਇਕੱਠਾ ਹੋਇਆ। ਹੇ ਅਕਾਲ ਪੁਰਖ, ਹੇ ਜਠੇਰੇ ਬੜੇ, ਇਹਦੀ ਆਸਾਂ ਮੁਰਾਦਾਂ ਪੂਰੀਆਂ ਕਰੋ, ਦੁੱਖਾਂ ਪਾਪਾਂ ਦਾ ਨਾਸ਼ ਕਰੋ, ਸੱਤਿਆ ਸੰਤੋਖ ਸੱਤਿਆ ਸੰਤੋਖ ਰੱਖੋ, ਚੜ੍ਹਦੀ ਕਲਾ ਵਿੱਚ ਰੱਖੋ। ਬੱਚਿਆਂ ਨੂੰ ਕੰਮ ਕਾਰ ਦਿਓ। ਜਿਹੜੇ ਬੱਚੇ ਪੜ੍ਹ ਲਿਖ ਕੇ ਬੇਕਾਰ ਆ, ਉਹਨਾਂ ਨੂੰ ਕੰਮ ਤੇ ਲਾਓ। ਜਿਹੜੇ ਬੱਚੇ ਨਹੀਂ ਪੜ੍ਹਦੇ, ਉਹਨਾਂ ਨੂੰ ਪੜ੍ਹਾਈ ਵਿੱਚ ਲੇਖ ਲਾਓ। ਜਿਹਨੇ ਕੋਈ ਬਿਜ਼ਨਸ ਕੀਤਾ, ਬਿਜ਼ਨਸ ਕਰੇ। ਹੇ ਅਕਾਲ ਪੁਰਖ, ਹੇ ਜਿਹੜੇ ਬੜੇ ਬੜੇ ਜਠੇਰਿਓ, ਜਿਹੜੀਆਂ ਬੱਚੀਆਂ ਸਾਡੇ ਘਰਾਂ ਵਿੱਚ ਆਈਆਂ ਆ, ਧੀਆਂ ਬੇਟੀਆਂ, ਉਹ ਸੁੱਖ ਸ਼ਾਂਤੀ ਰਹਿਣ, ਉਹਨਾਂ ਨੂੰ ਵੀ ਸੁੱਖ ਸ਼ਾਂਤੀ ਵਰਤੋ, ਪਰਿਵਾਰ ਵਾਧਾ ਕਰੇ, ਪਰਿਵਾਰ ਸੱਚਾ ਸੰਤੋਖ ਰੱਖੇ। ਜਿਹੜੀਆਂ ਬੇਟੀਆਂ ਸਾਡੇ ਸਾਡੇ ਘਰੋਂ ਦੂਸਰੇ ਘਰਾਂ ਵਿੱਚ ਚਲੇ ਗਈਆਂ, ਉਹ ਵੀ ਸੁਖੀ ਰਹਿਣ, ਤੰਦਰੁਸਤੀ ਰਹਿਣ। ਅਸੀਂ ਸਾਰਿਆਂ ਦਾ ਭਲਾ ਮੰਗਦੇ ਹਾਂ। ਹੇ ਬੜੇ ਪੀਰੋ, ਸਾਰੇ ਪਰਿਵਾਰਾਂ ਦਾ ਭਲਾ ਮੰਗਦੇ ਹਾਂ। ਸਾਰੇ ਪਿੰਡ, ਸਾਰਾ ਪਰਿਵਾਰ ਤਿਲ ਫੁੱਲ ਲੈ ਕੇ ਪਿੰਡ ਜਠਿਆਰਾਂ ਦੀ ਹੱਦ ਵਿੱਚ ਹਾਜ਼ਰ ਹੋਇਆ। ਇੱਥੇ ਮੰਦਿਰ ਬਣਾਇਆ ਤੁਹਾਡੇ ਹੁਕਮ ਅਨੁਸਾਰ। ਇਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨੀਆਂ, ਜੋ ਸੋਚ ਕਰ ਆਏ ਆ, ਉਹ ਉਮੀਦਾਂ ਪੂਰੀਆਂ ਕਰ ਰਹੀਆਂ। ਅਗਲੇ ਸਾਲ ਨੂੰ ਹਰੇਕ ਆਦਮੀ ਹਰੇਕ ਸਾਲ ਆਸ ਲੈ ਕੇ ਆਉਂਦਾ ਹੈ ਤੇ ਉਮੀਦ ਨਾਲ ਜੀਂਦਾ ਹੈ। ਇਹ ਜਠੇਰੇ ਬੜੇ ਪਿੱਤਰੋ, ਸਹਾਈ ਹੋਵੋ, ਆਪਣੇ ਆਪਣੇ ਪਰਿਵਾਰਾਂ ਵਿੱਚ ਆਪਣੇ ਆਪਣੇ ਜੀਵਾਂ ਨੂੰ ਸੁੱਖ ਸ਼ਾਂਤੀ ਦਿਓ। ਕੋਈ ਉਹਨਾਂ ਦੇ ਤੁਹਾਡੇ ਰਹਿਣ ਵਿੱਚ ਕੋਈ ਗਲਤੀ ਹੋ ਗਈ ਹੈ, ਤੁਹਾਡਾ ਕੋਈ ਹੁਕਮ ਨਹੀਂ ਮੰਨਿਆ ਹੈ ਜਾਂ ਤੁਹਾਡੇ ਮੋਹਰੇ ਕੁਛ ਐਸੀ ਗੱਲ ਹੋ ਗਿਆ, ਉਹਨੂੰ ਮਾਫ ਕਰੋ, ਮਾਫ ਕਰੋ, ਮਾਫ ਕਰੋ, ਮਾਫ ਕਰੋ। ਦੁੱਧ ਪੁੱਤ ਦੀਆਂ ਝੋਲੀਆਂ ਭਰ ਦਿਓ, ਦੁੱਧ ਪੁੱਤ ਮਾਇਆ ਦਾ ਬਲ ਬਖਸ਼ੋ, ਕੰਮ ਕਰ ਦਿਓ, ਤੰਦਰੁਸਤੀ ਬਖਸ਼ੋ, ਬੜੀ ਬੜੀ ਉਮਰ ਬਖਸ਼ੋ। ਇਹ ਜਠੇਰੇ ਬੜੇ ਬਡੇਰਿਓ, ਉਹ ਕੁਛ ਸਾਡੇ ਪੁੱਤਰ ਬੇਟੀਆਂ ਦੇਸ਼ ਵਿਦੇਸ਼ ਵਿੱਚ ਪੜ੍ਹਨ ਗਈਆਂ ਹੈ, ਕੋਈ ਪੈਸੇ ਮਤਲਬ ਨੌਕਰੀ ਕਰਨ ਗਈਆਂ ਹੈ, ਕੋਈ ਐਸੇ ਹਾਦਸੇ ਨਾ ਹੋਣ ਤੋਂ ਬਚਾਓ।
ਹਮ ਸਭ ਦੀਨ ਦਿਆਲ ਕਦਮ ਸਰ ਓ ਹਮ ਸਭ ਦੀਨ ਦਿਆਲ ਕਦਮ ਸਰ। ਅਬ ਪਤਿਆਰ ਕਿਆ ਕੀਜੈ, ਅਬ ਪਤਿਆਰ ਕਿਆ ਕੀਜੈ, ਹਮ ਸਭ ਦੀਨ ਦਿਆਲ ਕਦਮ ਸਰ। ਹਮ ਸਭ ਦੀਨ ਦਿਆਲ ਕਦਮ ਸਰ। ਹਮ ਸਭ ਦੀਨ ਦਿਆਲ ਕਦਮ ਸਰ। ਹਮ ਸਭ ਦੀਨ ਦਿਆਲ ਕਦਮ ਸਰ।